Punjab ਪੁਲਿਸ ਵੱਲੋਂ ਹੁਣ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਤੇ ਸਖਤੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਜੇਕਰ ਵਿਆਹ ਸ਼ਾਦੀਆਂ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ ਕੋਈ ਵੀ ਸ਼ਰਾਬ ਪੀ ਕੇ ਗੱਡੀ ਚਲਾਵੇਗਾ ਤਾਂ ਉਸ ਨੂੰ ਮੋਟਾ ਜੁਰਮਾਨਾ ਦੇਣਾ ਪਵੇਗਾ। ਇਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਹੋਟਲ ਅਤੇ ਮੈਰਿਜ ਪੈਲੇਸਾਂ ਦੇ ਬਾਹਰ ਨਿਕਲ ਆਉਂਦੇ ਵੀ ਸ਼ੁਰੂ ਕਰ ਦਿੰਦੇ ਜਾਂਦੇ ਨੇ ਚੈਕਿੰਗ ਕਰਨੀ। ਤਸਵੀਰਾਂ ਦੇਖ ਕੇ ਉਹ ਬੰਦੇ ਵੀ ਸੰਭਲ ਜਾਣ ਜਿਹੜੇ ਅਕਸਰ ਅਜਿਹਾ ਕਰਦੇ ਨੇ।
ਸਰਕਾਰ ਨੇ ਜਿਹੜਾ ਆਰਡਰ ਦਿੱਤਾ, ਉਹਨਾਂ ਨੇ ਇੱਕ ਤਰਫਾ ਆਰਡਰ ਦਿੱਤਾ। ਦੂਜੀ ਤਰਫ ਇਹ ਵੀ ਦੇਖਣਾ ਚਾਹੀਦਾ ਵੀ ਹੁਣ ਅਸੀਂ ਵਿਆਹ ਸ਼ਾਦੀ 'ਤੇ ਗਏ ਹਾਂ ਤਾਂ ਉਹਦੇ 'ਚ ਕੁਛ ਲਿਮਟ 'ਚ ਸਾਨੂੰ ਛੂਟ ਹੋਣੀ ਚਾਹੀਦੀ ਹੈ। ਹੁਣ ਨੈਚੁਰਲੀ ਗੱਲ ਹੈ, ਅਸੀਂ ਅਗਰ ਵਿਆਹ 'ਤੇ ਗਏ ਹਾਂ, ਕੋਈ ਦੋ ਪੈਗ ਤਾਂ ਲਗਾ ਕੇ ਹੀ ਜਾਏਗਾ। ਸਰਕਾਰ ਨੂੰ ਦੇਖਣਾ ਚਾਹੀਦਾ ਹੈ ਵੀ ਸਾਡਾ ਕੰਮ ਵੀ ਨਾ ਰੁਕੇ, ਲੋਕਾਂ ਦੀ ਸੇਫਟੀ ਵੀ ਰਹੇ। ਤੁਸੀਂ ਦੇਖਣਾ ਵੀ ਆਉਣ ਵਾਲੇ ਦਿਨਾਂ 'ਚ ਸਰਕਾਰ ਇਸ ਚੀਜ਼ 'ਚ ਕੁਝ ਨਾ ਕੁਝ ਛੂਟ ਜ਼ਰੂਰ ਦੇਗੀ ਔਰ ਅਸੀਂ ਇੱਕ ਆਪਣੇ ਵਫਦ ਵੀ ਲੈ ਕੇ ਜਲਦੀ ਲੋਕਲ ਐਮ ਐਲ ਏ ਨੂੰ ਅਤੇ ਜਿਹੜੇ ਵੀ ਰਿਲੇਟਡ ਇਹਦੇ ਨਾਲ ਅਧਿਕਾਰੀ ਹੈ, ਉਹਨਾਂ ਨੂੰ ਮਿਲਾਂਗੇ, ਬੇਨਤੀ ਕਰਾਂਗੇ ਵੀ ਇਹਦਾ ਕੋਈ ਸਹੀ ਹੱਲ ਕੱਢਿਆ ਜਾਵੇ।
ਨੁਕਸਾਨ ਹੈ ਜਾਂ ਨਹੀਂ?
ਨਹੀਂ, ਉਹਦੇ 'ਚ ਦੇਖੋ, ਨੁਕਸਾਨ ਤਾਂ ਜਨਤਾ ਦਾ ਹੀ ਹੋਏਗਾ। ਸਾਡੇ ਕੰਮ 'ਤੇ ਕਿੰਨਾ ਅਸਰ ਪਏਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਉਹਦੇ ਸਾਡੇ ਪੈਲਸ ਦਾ ਜਾਂ ਹੋਟਲ ਵਾਲੇ ਦਾ ਕਿਤੇ ਦਾ ਕੋਈ ਕਸੂਰ ਨਹੀਂ ਹੈ। ਅਸੀਂ ਤਾਂ ਇੱਕ ਪਾਰਟੀ ਬੁੱਕ ਕਰਨੀ ਹੈ, ਉਹਦੇ ਖਾਣੇ ਦੇ ਪੈਸੇ ਲੈ ਲੈਣੇ ਹੈ। ਸ਼ਰਾਬ ਅਗਲਾ ਆਪਣੇ ਕੋਲੋਂ ਲਿਆਂਦਾ, ਲਾਇਸੈਂਸ ਉਹਦਾ ਅਲੱਗ ਹੁੰਦਾ, ਸਾਰਾ ਭੁਗਤਾਨ ਉਹ ਦਿੰਦਾ। ਸਰਕਾਰ ਨੂੰ ਵੀ ਦੇਖਣਾ ਚਾਹੀਦਾ ਵੀ ਇੱਕ ਅਸੀਂ ਵੈਲਿਡ ਅਗਰ ਲਾਇਸੈਂਸ ਦੇ ਕੇ ਸ਼ਰਾਬ ਅਲਾਓ ਕਰ ਰਹੇ ਹਾਂ ਤਾਂ ਉਹਦੇ ਲਈ ਅਸੀਂ ਕੀ ਕਰਨਾ ਹੈ। ਨੈਚੁਰਲੀ ਗੱਲ ਹੈ, ਅਗਰ ਲੋਕ ਚਾਹਣਗੇ ਤਾਂ ਇਹ ਵੀ ਹੋਏਗਾ। ਹੁਣ ਸਰ, ਮੈਂ ਅੱਗੇ ਤੁਹਾਨੂੰ ਦੱਸਿਆ ਵੀ ਹਰ ਚੀਜ਼ ਦਾ ਹੱਲ ਹੋਏਗਾ, ਸਰਕਾਰ ਟੇਬਲ 'ਤੇ ਆਏਗੀ, ਇੱਕ ਚੀਜ਼ ਦੀ ਲਿਮਟ ਦਿੱਤੀ ਜਾਏਗੀ, ਛੂਟ ਦਿੱਤੀ ਜਾਏਗੀ। ਹੁਣ ਬਿਲਕੁਲ ਬੰਦ ਕਰਨਾ ਤਾਂ ਮੇਰੇ ਖਿਆਲ Punjab 'ਚ ਪੋਸੀਬਲ ਨਹੀਂ ਹੈ। ਔਰ ਤੁਸੀਂ ਦੇਖਿਆ ਵੀ ਜਿਨ੍ਹਾਂ ਨੇ ਸ਼ਰਾਬਬੰਦੀ ਕੀਤੀ ਹੈ ਰਾਜੇ 'ਚ, ਉਹਦੇ 'ਚ ਸਾਡੇ ਤੋਂ ਜ਼ਿਆਦਾ ਸ਼ਰਾਬ ਦੋ ਨੰਬਰ 'ਚ ਉੱਥੇ ਚਲਦੀਆਂ ਵੈ। ਦੇਖੋ, ਅਗਰ ਕੋਈ ਇੱਦਾਂ ਦਾ ਕੰਮ ਹੋਏਗਾ ਤਾਂ ਸਾਡੇ ਕੰਮ 'ਤੇ ਬਹੁਤ ਬੁਰਾ ਪ੍ਰਭਾਵ ਪੈਣਾ। ਤਾਂ ਹੋ ਸਕਦਾ ਵੀ ਅੱਗੇ ਹੀ ਅਸੀਂ ਕਰੋਨਾ ਤੋਂ ਬਹੁਤ ਮੁਸ਼ਕਲ ਬਾਹਰ ਨਿਕਲੇ ਹਾਂ, ਅਗਰ ਇੱਦਾਂ ਦੀ ਸਖਤੀ ਹੋਏਗੀ, ਕੋਈ ਆਏਗਾ ਹੀ ਨਹੀਂ, ਸਾਡੇ ਕੋਲ ਬੁਕਿੰਗ ਲੈਣ ਨਹੀਂ ਆਏਗਾ, ਤਾਂ ਫਿਰ ਕੰਮ ਜਿਹੜੇ ਬਹੁਤ ਡਾਊਨ ਹੋ ਜਾਣਗੇ।
ਸਰ, ਇਹ ਸਰਕਾਰ ਦੀ ਬੜੀ ਅੱਛੀ ਪਹਿਲ ਹੈ ਜੀ। ਇਹ ਨਿਊਜ਼ ਦੋ ਹਜ਼ਾਰ ਉੱਨੀ ਚ ਵੀ ਦੇਖਣ ਨੂੰ ਮਿਲੀ ਸੀਗੀ ਵੀ ਸਰਕਾਰ ਇੱਦਾਂ ਦਾ ਕੁਝ ਕਰਨਾ ਚਾਹੁੰਦੀ ਹੈ, ਬਟ I think ਉਸ ਟਾਈਮ ਇੰਪਲੀਮੈਂਟ ਨਹੀਂ ਸੀ ਹੋ ਪਾਇਆ। ਜੇ ਗਵਰਨਮੈਂਟ ਇਹਨੂੰ ਇੰਪਲੀਮੈਂਟ ਕਰਦੀ ਹੈ ਤਾਂ ਬਹੁਤ ਅੱਛੀ ਗੱਲ ਆ। ਲੋਕ ਜਾਗਰੂਕ ਹੋਣਗੇ ਵੀ ਜੇ ਉਹ ਡਰਿੰਕ ਕਰਕੇ ਘਰੇ ਜਾ ਰਹੇ ਨੇ ਵਿਦ ਫੈਮਿਲੀ, ਤਾਂ ਉਹ ਆਪਣੇ ਆਪ ਦੇ ਨਾਲ, ਆਪਣੀ ਫੈਮਿਲੀ ਦੇ ਨਾਲ, ਬਾਕੀ ਰਾਹਗੀਰਾਂ ਦੇ ਵਾਸਤੇ ਵੀ ਰਿਸਕ ਦਾ ਕਾਰਨ ਬਣਦੇ ਨੇ। ਤੇ ਕਿਸੇ ਨੂੰ ਵੀ ਡਰਿੰਕ ਕਰਕੇ ਡਰਾਈਵ ਨਹੀਂ ਕਰਨੀ ਚਾਹੀਦੀ and they should take all the necessary steps. ਜੇ ਲੈ ਰਹੇ ਨੇ ਤਾਂ ਬਹੁਤ ਅੱਛੀ ਗੱਲ ਹੈ। ਸਰ, ਮਨਾਂ ਦੇ ਵਿੱਚ ਡਰ ਰਹੇਗਾ ਵੀ ਚਲਾਨ ਹੋ ਜਾਊਗਾ, ਬਟ ਜਿਹੜੀ ਫੈਮਿਲੀ ਨਾਲ ਜਾ ਰਹੀ ਹੈ, ਉਹਨਾਂ ਦੇ ਮਨ ਵਿੱਚ ਵੀ ਡਰ ਆ ਕਿ ਜੇ ਕੋਈ ਬਾਈ ਚਾਂਸ ਵਾਪਰ ਗਿਆ ਵੀ ਨਾਲ ਦੇ ਬੰਦੇ ਨੇ ਪੀਤੀ ਹੋਈ ਤੇ ਸ਼- ਗੱਡੀ ਚਲਾ ਰਿਹਾ ਤੇ ਬਾਈਕ ਚਲਾ ਰਿਹਾ, ਤੇ ਬਹੁਤ ਵੱਡਾ ਰਿਸਕ ਆ। ਲੁਧਿਆਣੇ ਵਿੱਚ ਸੜਕਾਂ ਵੀ ਮਾਸ਼ਾਅੱਲਾ ਹੈਗੀਆਂ ਨੇ, ਪੋਟ ਹੋਲਸ ਬਹੁਤ ਨੇ, ਖੱਡੇ ਬਹੁਤ ਨੇ, ਤੇ ਜੇ ਕੋਈ ਇੰਸੀਡੈਂਟ ਹੋ ਜਾਂਦਾ ਤਾਂ ਬਹੁਤ ਮੁਸ਼ਕਿਲ ਆ ਸਰ।
I think government ਨੂੰ ਇਹਦੇ ਬਾਰੇ ਐਜੂਕੇਟ ਕਰਨਾ ਚਾਹੀਦਾ ਹੋਰ ਜ਼ਿਆਦਾ ਕਿ ਤੁਸੀਂ ਜੇ ਡਰਿੰਕ ਕਰਕੇ ਜਾ ਰਹੇ ਹੋ ਕਿਸੇ ਇਵੈਂਟ ਤੇ, ਵਾਪਸ ਘਰੇ ਆਉਣਾ, ਤੇ ਉਹ ਤੁਸੀਂ ਨਾਲ ਕੋਈ ਆਪਣਾ ਇੰਤਜ਼ਾਮ ਕਰਕੇ ਲੈ ਕੇ ਜਾਓ, ਕੋਈ ਬ੍ਰਦਰ ਸਿਸਟਰ ਕੋਈ ਨਾਲ ਹੋਵੇ ਤੁਹਾਡੇ, ਫਰੈਂਡ ਹੋਵੇ ਨਾਲ ਜਿਹੜਾ ਤੁਹਾਨੂੰ, ਜਿਹੜਾ ਸੋਬਰ ਹੋਵੇ, ਡਰਿੰਕ ਨਾ ਕਰਦਾ ਹੋਵੇ, ਤੁਹਾਨੂੰ ਘਰੇ ਵਾਪਸ ਲੈ ਕੇ ਆਵੇ। ਜੇ ਕੋਈ ਮਜਬੂਰੀ ਪੈ ਗਈ ਹੈ, ਤੁਸੀਂ ਨਹੀਂ ਕੋਈ ਅਰੇਂਜ ਕਰ ਪਾਏ, ਤੁਸੀਂ ਓਲਾ ਕੈਬ, ਓਲਾ ਬਾਈਕ ਲੈ ਕੇ ਘਰੇ ਜਾਓ। Government should make some give some facility ਕਿ ਰਾਤ ਨੂੰ ਜੇ ਤੁਸੀਂ ਡਰਿੰਕ ਕਰ ਲਈ ਹੈ, ਕਿਤੇ ਫਸ ਗਏ ਹੋ, ਘਰੇ ਨਹੀਂ ਜਾ ਸਕਦੇ, ਤਾਂ ਤੁਸੀਂ ਕੋਈ ਨਾ ਕੋਈ ਫੈਸਿਲਿਟੀ ਕੋਈ ਹੋਵੇ, ਗਵਰਨਮੈਂਟ ਇਹ ਵੀ ਦੇ ਸਕਦੀ ਆ ਸਮਥਿੰਗ ਜਿਹਦੇ ਉੱਪਰ ਕੰਮ ਕੀਤਾ ਜਾ ਸਕਦਾ। ਗਵਰਨਮੈਂਟ can ਹੋਰ ਅੱਗੇ ਸੋਚ ਸਕਦੀ ਆ, ਬਟ ਇਹ ਅੱਛੇ ਸਟੈਪਸ ਨੇ, ਅੱਗੇ ਇੰਪਰੂਵਮੈਂਟ ਦੀ ਪੋਸੀਬਿਲਿਟੀ ਕਾਫੀ ਹੈਗੀ ਆ। ਸਾਡੇ ਨਾਲ ਸਰ ਕੋਈ ਇਹਦੇ ਬਾਰੇ ਰਾਬਤਾ ਤਾਂ ਨਹੀਂ ਹੋਇਆ ਪੁਲਿਸ ਦਾ, ਬਟ ਜੇ ਉਹ ਕਹਿਣਗੇ ਤਾਂ ਅਸੀਂ ਪੂਰੀ ਸਪੋਰਟ ਦੇਵਾਂਗੇ। ਸਾਡੇ ਵੱਲੋਂ ਇਹਦੇ ਵਿੱਚ ਕੋਈ ਦਿੱਕਤ ਨਹੀਂ ਆ ਸਕਦੀ। ਜੀ ਬਿਲਕੁਲ ਬਿਲਕੁਲ, ਲੋਕਾਂ ਨੂੰ ਐਜੂਕੇਟ ਕਰਨਾ ਬਹੁਤ ਜ਼ਰੂਰੀ ਆ। ਪੁਲਿਸ ਵਧਾਉਣਾ ਇੰਪੋਰਟੈਂਟ ਨਹੀਂ ਹੈਗਾ, ਵੀ ਜਿਹੜੇ ਲੋਕ ਵੀ ਜਾ ਰਹੇ ਨੇ ਉਹਨਾਂ ਦੇ ਇੱਕ ਮਨ ਵਿੱਚ ਇਨਫੋਰਮੇਸ਼ਨ ਹੋਣੀ ਜ਼ਰੂਰੀ ਆ ਕਿ ਆਪਾਂ ਜੇ ਡਰਿੰਕ ਐਂਡ ਡਰਾਈਵ ਕਰਦੇ ਹਾਂ, ਆਪਣੀ ਫੈਮਿਲੀ ਲਈ ਤੇ ਬਾਕੀ ਰਾਹਗੀਰਾਂ ਲਈ ਵੀ ਆਪਾਂ ਰਿਸਕ ਦਾ ਕਾਰਨ ਹੈਗੇ ਆ। ਐਜੂਕੇਸ਼ਨ ਇੰਪੋਰਟੈਂਟ ਆ ਤੇ ਉਹਨੂੰ ਇੰਪਲੀਮੈਂਟ ਵੀ ਸਖਤੀ ਨਾਲ ਕਰਨਾ ਚਾਹੀਦਾ। ਜਿਹੜੇ ਵੀ ਕੁਝ ਇੰਪੋਰਟੈਂਟ ਜੰਕਸ਼ਨ ਨੇ ਜਿੱਥੇ ਲੋਕ ਪੀਣੇ ਜਾਂ ਪੀਣ ਜਾਂਦੇ ਨੇ, ਹਾਤੇ ਨੇ, ਬਾਰ ਨੇ, ਕਲੱਬਸ ਨੇ, ਵੈਡਿੰਗ ਪੈਲੇਸਿਸ ਨੇ, ਕੋਈ ਵੀ ਐਸੀ ਲੋਕੇਸ਼ਨਸ ਨੇ ਜਿੱਥੇ ਡਰਿੰਕ ਲੋਕ ਕਰਦੇ ਨੇ, ਉਹਦੇ ਬਾਹਰ ਕੋਈ ਨਾ ਕੋਈ ਨੋਟਿਸ ਬੋਰਡ ਲੱਗਿਆ ਹੋਵੇ ਗਵਰਨਮੈਂਟ ਵੱਲੋਂ ਵੀ please don't drink and drive, that will be very helpful for the people of the city.
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।